ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਦੇ ਪਸ਼ੂ ਰੱਖੇ ਹੋਏ ਆ। ਪਸ਼ੂ ਵੀ ਬਾਹਲੇ ਨਹੀਂ, ਪਹਿਲਾਂ ਤਾਂ ਕਾਫੀ ਗਿਣਤੀ 'ਚ ਵੀਰ ਪਸ਼ੂ ਰੱਖਦਾ ਸੀ, ਪਰ ਹੁਣ ਇੱਕ ਇੱਕ ਨਗ ਕਰਕੇ ਵੀਰ ਨੇ ਪਸ਼ੂ ਘਟਾਤੇ ਆ। ਉਹ ਤੁਹਾਨੂੰ ਵੀ ਪਤਾ, ਇਕੱਲੇ ਵੀਰ ਦੇ ਨਹੀਂ, ਆਮ ਹੀ ਹਰੇਕ ਪਿੰਡ ਹਰੇਕ ਘਰ ਦੀ ਕਹਾਣੀ ਆ ਕਿ ਪਹਿਲਾਂ ਕਿੰਨੀ ਗਿਣਤੀ 'ਚ ਪਸ਼ੂ ਹੁੰਦੇ, ਹਰੇਕ ਦੇ ਘਰੇ ਦਸ ਦਸ ਬਾਰਾਂ ਬਾਰਾਂ ਪਸ਼ੂ ਹੁੰਦੇ ਸੀ, ਤੇ ਹੁਣ ਲਗਭਗ ਪਸ਼ੂ ਪਿੰਡਾਂ 'ਚ ਬਹੁਤ ਗਿਣਤੀ ਘਟ ਗਈ ਆ। ਥੋੜ੍ਹੇ ਘਰ ਹੀ ਆ ਜਿਨ੍ਹਾਂ ਦੇ ਕੋਲ ਪਸ਼ੂ ਆ, ਤੇ ਨਹੀਂ ਬਹੁਤ ਗਿਣਤੀ 'ਚ ਪਸ਼ੂ ਘਟ ਚੁੱਕੇ ਆ, ਤੇ ਵੀਰ ਨੇ ਵੀ ਘਟਾਤੇ ਆ। ਇੱਕ ਪਿੱਛੇ ਜੇ ਵੀਰ ਨੇ ਗਾਂ ਸੇਲ ਕੀਤੀ ਆ, ਇੱਕ ਅੱਜ ਝੋਟੀ ਆਹ ਸੇਲ ਹੈ ਵੀਰ ਦੀ, ਇੱਕ ਪਿਛਲੇ ਸਾਲ ਵੀਰ ਦੀ ਵੀਡੀਓ ਬਣਾਈ ਸੀ, ਉਦੋਂ ਵੀਰ ਨੇ ਝੋਟੀ ਸੇਲ ਕੀਤੀ ਸੀ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਆ, ਤਿੰਨ ਹੀ ਨਗ ਆ ਹੁਣ ਇਸ ਟਾਈਮ ਬਾਈ ਦੇ ਕੋਲ, ਤੇ ਉਹਦੇ ਵਿੱਚੋਂ ਵੀ ਆਹ ਇੱਕ ਝੋਟੀ ਸੇਲ ਆ। ਬਾਹਲੀ ਚੰਗੀ ਝੋਟੀ ਆ, ਚੰਗੇ ਦੁੱਧ ਵਾਲੀ ਆ, ਫੁੱਲ ਗਾਰੰਟੀ ਵਾਲੀ ਆ, ਮੂੰਹ ਮੱਥੇ ਦੀ ਸੁਨੱਖੀ ਆ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ, ਰਾਜੀ ਰੂਜੀ ਫੁੱਲ ਹੀ ਆ, ਸੇਵਾ ਸੰਭਾਲ ਵੀਰ ਦੀ ਪੂਰੀ ਆ। ਤੇ ਜਿਹੜਾ ਵੀ ਕੋਈ ਭੈਣ ਭਰਾ ਘਰੇਲੂ ਚੰਗੇ ਦੁੱਧ ਵਾਲੀ ਝੋਟੀ ਲੈਣ ਦਾ ਚਾਹਵਾਨ ਹੋਵੇ ਤੇ ਉਹ ਵੀਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਫੁੱਲ ਸੁਨੱਖੀ, ਨਵਾਂ ਹਾਣ, ਗੱਭਣ ਤਿਆਰ ਝੋਟੀ ਸੇਲ ਹੈ, ਮੋਟੇ ਮੋਟੇ ਥਾਣ ਹੈ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਭਾਅ ਜਾਇਜ਼ ਹੀ ਹੋਊਗਾ, ਘਰੇਲੂ ਝੋਟੀ ਹੈ। ਗੱਲਾਂ ਬਾਤਾਂ ਵੀਰ ਨਾਲ ਕਰ ਲੈਂਦੇ ਆ, ਪੁੱਛ ਲੈਂਦੇ ਆ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਵੀਰ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਪਰਮਜੀਤ ਸਿੰਘ, ਪਿੰਡ 'ਚ ਪੰਮਾ ਕਹਿੰਦੇ ਆ।
ਪਿੰਡ ਕਾਲੇ ਕੇ,
ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕਰਦੇ। ਸਤਿ ਸ਼੍ਰੀ ਅਕਾਲ। ਇੱਧਰ ਨੂੰ ਮੂੰਹ ਕਰਕੇ ਕਰ।
ਪੰਮੇ, ਘਰ ਦੀ ਝੋਟੀ ਆਪਣੀ?
ਹਾਂਜੀ। ਹਾਂਜੀ, ਘਰ ਦੀ ਝੋਟੀ ਆ, ਦੂਜੇ ਸੂਏ ਸੂੰਦੀ ਹੈ ਜੀ।
ਹੂੰ।
ਤੇ ਆਪਣੇ ਕੋਲੇ ਹੀ ਬਣੀ ਆ, ਜਿਹੜੇ ਟੀਕੇ ਦੀ ਇਹ ਭਰਿਆ ਵਾ ਇਹਦੇ, ਉਹ ਆਪਣੇ ਕੋਲੇ ਰਿਕਾਰਡ ਆ। ਆਪ ਇਹ ਦੂਜਾ ਸਰਕਾਰੀ ਸੀਮਨ ਦੀ ਆ।
ਖੁਦ ਸਰਕਾਰੀ ਦੀ ਆ?
ਹਾਂ, ਖੁਦ ਸਰਕਾਰੀ ਦੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾ ਗਈ?
ਬਾਰਾਂ ਤੇਰਾਂ ਲੀਟਰ ਦੁੱਧ ਚੋਇਆ ਆਪਾਂ ਇਹਦੇ ਥੱਲੇ।
ਪਹਿਲੇ ਸੂਏ ਸੀਲ ਸਾਊ?
ਹਾਂਜੀ। ਸੀਲ ਸਾਊ ਫੁੱਲ ਆ ਜਮਾਂ।
ਸਮਾਂ ਕਿੰਨਾ ਪਿਆ ਹਜੇ?
ਸਮਾਂ ਪੰਜ ਚਾਰ ਦਿਨ ਲਊਗੀ, ਬਸ ਤਿਆਰ ਹੀ ਆ ਸਮਝ ਲਓ।
ਕਿੰਨਾ ਕੁ ਦੁੱਧ ਪਿਆ ਤੇਰੇ ਹਿਸਾਬ ਨਾਲ, ਪਿਛਲੋਂ ਰਾਜੀ ਜਾਂ ਲਿੱਸੀ?
ਪਿੱਛੇ ਨਾਲੋਂ ਸਮੀ ਅਗਲੇ ਨਾਲੋਂ ਨਾਲੇ ਤਾਂ ਰੁੱਤ ਚੰਗੀ ਆ, ਸਮੀ ਐਰਕੀ ਜ਼ਿਆਦੇ ਆ ਤੇ ਦੁੱਧ ਵੱਧ ਹੀ ਦੇਣ ਦੇਣਾ ਚਾਹੀਦਾ ਜੀ ਇਹਨੂੰ ਹੁਣ।
ਹੂੰ। ਤੇਰੇ ਹਿਸਾਬ ਨਾਲ ਕਿੰਨਾ ਕੁ ਪਿਆ ਜੂ?
ਚੌਦਾਂ ਪੰਦਰਾਂ ਕਿਲੋ ਤਾਂ ਚਾਹੀਦਾ ਹੀ ਆ, ਦੋ ਢਾਈ ਕਿਲੋ ਤਾਂ ਵਧੂ ਹੀ ਵਧੂਗਾ ਉਸੇ।
ਹੂੰ, ਇਹ ਤਾਂ ਗੱਲ ਹੈਗੀ ਆ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਵੀਰ ਕਹਿੰਦਾ ਇਹਦੇ ਥੱਲੋਂ ਮੈਂ ਚੋਇਆ।
ਪਿਛਲੇ ਸਾਲ ਬਾਈ ਕਹਿੰਦਾ ਗਰਮੀ 'ਚ ਸੂਈ ਸੀ, ਐਰਕੀ ਬਾਈ ਕਹਿੰਦਾ ਰੁੱਤ ਵੀ ਵਧੀਆ 'ਚ ਸੂੰਦੀ ਆ, ਹੁਣ ਸਿਆਲ ਆ ਗਏ ਆ, ਹਜੇ ਪੰਜ ਚਾਰ ਦਿਨ ਲੈ ਜਾਣੇ ਆ। ਪਹਿਲੀ ਗੱਲ ਤਾਂ ਮੌਸਮ ਦਾ ਹੁਣ ਹੀ ਫੁੱਲ ਫਰਕ ਪਿਆ ਪਿਆ, ਹਜੇ ਇਹਨੇ ਪੰਜ ਚਾਰ ਦਿਨ ਲੈ ਜਾਣੇ ਆ। ਐਰਕੀ ਬਾਈ ਕਹਿੰਦਾ ਦੋ ਢਾਈ ਕਿਲੋ ਤਾਂ ਦੁੱਧ ਵੱਧ ਪਿਆਊ, ਜਾਣੀ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਐਰਕੀ ਇਹਨੇ ਪਿਆ ਦੇਣਾ। ਖੁਦ ਸਰਕਾਰੀ ਸੀਵਨ ਦੀ ਆ ਤੇ ਅੱਗੇ ਲੱਗਿਆ ਵੀ ਚੰਗਾ ਸੀਵਨ ਆ, ਉਹ ਸਾਰਾ ਤੁਹਾਨੂੰ ਪ੍ਰੋਪਰ ਰਿਕਾਰਡ ਮਿਲ ਜੂਗਾ। ਫੁੱਲ ਸੁਨੱਖੀ, ਨਵਾਂ ਹਾਣ, ਦੂਜਾ ਸੂਆ, ਬਲੈਕ ਕਲਰ ਦੀ ਪੂਰੀ ਭਾਰੀ ਨਰੋਈ ਨਿੱਗਰ ਝੋਟੀ, ਲੇਵਾ ਭਾਂਡਾ ਬਹੁਤ ਸੋਹਣਾ, ਫਿੱਟ ਫਿੱਟ ਜਿਹਾ ਹਵਾਨਾ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਇੱਥੇ ਹੀ ਲਿਆ, ਅੰਦਰ ਹੀ ਲੈ ਚੱਲ। ਦੋਸਤੋ, ਥੋੜਾ ਜਿਹਾ ਕੈਮਰੇ ਕਰਕੇ ਕਰਦੀ ਆ, ਬਾਕੀ ਘਰੇਲੂ ਝੋਟੀ ਆ, ਸੀਲ ਸਾਊ ਦੀ, ਦੁੱਧ ਦੀ, ਸਾਰੇ ਕਾਹੇ ਦੀ ਫੁੱਲ ਗਾਰੰਟੀ।
ਉਹ ਬੰਦਾ ਨਹੀਂ ਨਾ ਕੋਈ ਉੱਪਰ ਆਉਂਦਾ ਜੀ, ਉਹਦਾ ਕਰਕੇ ਕਰਨ ਲੱਗ ਜਾਂਦੀ ਹੈ ਇਹ।
ਹਾਂ, ਉਦਾਂ ਸੀਲ ਸਾਊ ਪੂਰੀ ਆ, ਮੂੰਹ ਮੱਥੇ ਦੀ ਸੋਹਣੀ ਆ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ। ਪਿਛਲੇ ਸੂਏ ਨਾਲੋਂ ਬਾਈ ਕਹਿੰਦਾ ਐਰਕੀ ਹੈ ਵੀ ਰਾਜੀ ਆ, ਸੇਵਾ ਐਰਕੀ ਵੱਧ ਹੋਈ ਵੀ ਆ ਪਿਛਲੇ ਸੂਏ ਨਾਲੋਂ ਐਰਕੀ। ਬਾਕੀ ਰੁੱਤ ਵਧੀਆ ਚ ਬਾਈ ਕਹਿੰਦਾ ਸੂ ਰਹੀ ਆ। ਪਿਛਲੀ ਵਾਰੀ ਗਰਮੀ ਚ ਸੂ ਕੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਵੀਰ ਕਹਿੰਦਾ ਇਹਨੇ ਪਲੂਨ ਨੇ ਦੇਤਾ ਸੀ, ਐਰਕੀ ਦਾ ਵੀਰ ਕਹਿੰਦਾ ਚੌਦਾਂ ਪੰਦਰਾਂ ਪਿਆ ਜੂ। ਪਤਲੀ ਚਮੜੀ ਦੀ ਆ, ਕਾਗਜ਼ ਵਰਗਾ ਪਿੰਡਾ, ਥਣ ਵੇਖੋ ਪੂਰਾ ਚੰਗਾ ਮੋਟਾ, ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਚਵਾਈ ਵੀ ਫੁੱਲ ਹੀ ਚੰਗੀ ਹੈ ਇਹਦੀ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਚਾਰ ਪੰਜ ਦਿਨ ਵੀਰ ਦੱਸਦਾ ਇਹਨੇ ਲੈ ਜਾਣੇ ਆ। ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ। ਜਿੱਦਣ ਸੂੰਦੀ ਆ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ, ਕਿਉਂਕਿ ਹਵਾਨੇ ਦਾ ਮੁੱਢ ਸੋਹਣਾ ਉੱਪਰੋਂ ਚੌੜਾ ਸਟਾਰਟ ਹੁੰਦਾ। ਰਾਜੀ ਰੂਜੀ ਫੁੱਲ ਆ। ਦੋ ਜਾਨਵਰ ਵੀਰ ਦੇ ਇੱਧਰ ਆ। ਪਹਿਲਾਂ ਤਾਂ ਵੀਰ ਦਸ ਬਾਰਾਂ ਪਸ਼ੂ ਰੱਖਦਾ ਸੀ, ਇੱਕ ਇੱਕ ਨਗ ਕਰਕੇ ਜਿਵੇਂ ਜਿਵੇਂ ਤਿਆਰ ਹੋ ਗਏ ਵੀਰ ਨੇ ਸੇਲ ਕਰਤੇ। ਜਾਇਜ਼ ਜਿਹਾ ਮੁੱਲ ਪੰਮੇ?
ਇੱਕ ਪੈਂਤੀ ਹੈ ਜੀ।
ਮਾਨਤਾਨ।
ਮਾਣ ਤਾਣ ਕਰ ਦਿਆਂਗੇ ਜੀ।
ਫੋਨ ਨੰਬਰ ਦੁਬਾਰਾ ਦੱਸ ਦੇ।
ਸਤਾਸੀ ਦੋ ਉਨਾਸੀ ਇਕਾਨਵੇਂ ਇਕਾਸੀ ਜੀ।
ਦੋਸਤੋ, ਇਹ ਵੀਰ ਦਾ ਮੋਬਾਈਲ ਨੰਬਰ ਹੈ, ਛੋਟਾ ਨਾਂ ਪੰਮਾ। ਜਿਹੜੀ ਮਰਜ਼ੀ ਫਿਰਨੀ ਤੋਂ ਆ ਕੇ ਪੁੱਛ ਲਿਓ ਕਿ ਪੰਮੇ ਦੇ ਘਰੇ ਜਾਣਾ ਦਿਓਲਾਂ ਦੇ, ਅਗਲਾ ਆਪ ਹੀ ਦੱਸ ਦੂਗਾ ਕਿ ਫਲਾਨੀ ਵੀ ਚ ਫਲਾਨਾ ਘਰ ਹੈ। ਇੱਕ ਲੱਖ ਪੈਂਤੀ ਹਜ਼ਾਰ ਜਾਇਜ਼ ਹੀ ਡਿਮਾਂਡ ਹੈ। ਝੋਟੀ ਸੁਨੱਖੀ ਬਹੁਤ, ਇੱਕ ਹੈ ਨਵਾਂ ਹਾਣ, ਦੂਜਾ ਸੂਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਅੱਠ ਦਸ ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆਊ। ਰਾਜੀ ਫੁੱਲ ਹੈ, ਲੇਵਾ ਭਾਂਡਾ ਸੋਹਣਾ ਵੱਡਾ, ਦਿਨ ਹਜੇ ਲੈ ਜਾਣੇ ਇਹਨੇ ਚਾਰ ਕ। ਬਾਕੀ ਜਾਨਵਰ ਦਾ ਪਤਾ ਨਹੀਂ ਹੁੰਦਾ, ਜੀ ਲਾ ਗਿਆ ਤਾਂ ਦਿਹਾੜੀ ਡੰਗ ਵੱਧ ਵੀ ਲੈ ਸਕਦਾ, ਯਾਨੀ ਕਿ ਡੇਟ ਮੁਤਾਬਕ ਚਾਰ ਦਿਨ ਪਏ ਆ। ਜਿਹੜੇ ਵੀ ਭੈਣ ਭਰਾ ਦੇ ਇਹ ਘਰੇਲੂ ਦੂਜਾ ਸੂਆ ਮੋਹਰਾ ਨਸਲ ਦੀ ਝੋਟੀ ਪਸੰਦ ਆਉਂਦੀ ਆ, ਤੁਸੀਂ ਵੀਰ ਪੰਮੇ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੂਗਾ ਤੇ ਵੀਰ ਦੇ ਘਰੇ ਆ ਜਾਓ, ਆਪਦੀ ਪਾਸ ਕਰਕੇ ਲੈ ਜਿਓ।
ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਹਿਸਾਬ ਨਾਲ ਝੋਟੀ ਰਾਜੀ ਆ, ਨਵਾਂ ਹਾਣ ਸੁਨੱਖੀ ਆ, ਉਸ ਹਿਸਾਬ ਨਾਲ ਜਾਇਜ਼ ਹੀ ਡਿਮਾਂਡ ਆ ਇੱਕ ਲੱਖ ਪੈਂਤੀ ਹਜ਼ਾਰ, ਕਿਉਂਕਿ ਹੁਣ ਤਾਂ ਦਰਮਿਆਨੀਆਂ ਮੱਝਾਂ ਸੂਇਆਂ ਵਾਲੀਆਂ, ਵੱਡੇ ਵੱਡੇ ਸਿੰਗਾਂ ਵਾਲੀਆਂ ਲੱਖ ਲੱਖ ਦੀਆਂ ਵਿਕੀ ਜਾਂਦੀਆਂ, ਤੇ ਉਸ ਹਿਸਾਬ ਨਾਲ ਤਾਂ ਝੋਟੀ ਵੀ ਵੀਰ ਦੀ ਰਾਜੀ ਆ, ਸੁਨੱਖੀ ਵੀ ਆ, ਬਾਕੀ ਹੈ ਦੂਜਾ ਸੂਆ, ਇੱਕ ਹੈ ਤਸੱਲੀ ਵਾਲੀ ਆ, ਘਰੇਲੂ ਦੁੱਧ ਦੀ ਤਸੱਲੀ ਆ, ਚੌਦਾਂ ਪੰਦਰਾਂ ਕਿਲੋ ਖੁੱਲਾ ਪਿਆ ਜੂ, ਉਸ ਹਿਸਾਬ ਨਾਲ ਜਾਇਜ਼ ਹੀ ਡਿਮਾਂਡ ਹੈ ਇੱਕ ਲੱਖ ਪੈਂਤੀ ਹਜ਼ਾਰ। ਘਰ ਦੀ ਕੱਟੀ ਆ ਇਹ, ਸਰਕਾਰੀ ਸੀਵਨ ਦੀ ਆ। ਐਰਕੀ ਵੀ ਚੰਗਾ ਸੀਵਨ ਲੱਗਿਆ, ਉਹਦਾ ਸਟਰਾ ਵੀਰ ਕਹਿੰਦਾ ਰੱਖਿਆ ਵਾ, ਉਹ ਵੀਰ ਤੁਹਾਨੂੰ ਲੱਭ ਕੇ ਦੇ ਦੂਗਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਖਾਸ ਗੱਲ ਆ, ਵੀਰ ਕਹਿੰਦਾ ਚਾਰੂ ਚੂਰੂ ਬਹੁਤ ਆ, ਭਾਵੇਂ ਕੋਈ ਲੇਟੀ ਪਾਵੇ, ਭਾਵੇਂ ਕੋਈ ਫੀਡ ਪਾ ਲੇ, ਭਾਵੇਂ ਕੋਈ ਘਰ ਦਾ ਦਾਣਾ ਪਾ ਲੇ, ਆਏਂ ਨੀਗਾ ਕਿ ਮੂੰਹ ਜਾਂ ਮਾਰੀ ਜਾਊ। ਜਿਹੜਾ ਕੁਛ ਪਾ ਲਓਗੇ ਵੀਰ ਕਹਿੰਦਾ ਸਭ ਕੁਛ ਛਕ ਜਾਂਦੀ, ਤੇ ਸਹੀ ਮੈਨੇ ਦੁੱਧ ਪਸ਼ੂ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਹੋਵੇ। ਕਈਆਂ ਦੇ ਵੇਖਿਆ ਕੋਈ ਕਹਿੰਦਾ ਬਾਈ ਯਾਰ ਮੇਰੀ ਮੱਝ ਕੱਲਾ ਦਾਣਾ ਘਰ ਵਾਲਾ ਹੀ ਖਾਂਦੀ ਆ, ਲੇਟੀ ਨਹੀਂ ਖਾਂਦੀ ਜਾਂ ਫੀਡ ਨਹੀਂ ਖਾਂਦੀ, ਪਰ ਵੀਰ ਕਹਿੰਦਾ ਕੁਛ ਮਰਜ਼ੀ ਪਾ ਦਿਓ, ਬੰਦਾ ਪਾਉਣ ਵਾਲਾ ਹੋਵੇ ਸਹੀ ਦਾਣਾ ਦਾ ਪਾ। ਇਹ ਵੀਰ ਕਹਿੰਦਾ ਸਭ ਕੁਛ ਛਕ ਜਾਂਦੀ ਤੇ ਜਦੋਂ ਦਾਣਾ ਦਾ ਪਾ ਰੱਜਵਾਂ ਖਾਧਾ ਤੇ ਦੁੱਧ ਦੀ ਆਪੇ ਬਾਲਟੀ ਭਰ ਦਿਆ ਕਰਨੀ ਆ ਦੋਵੇਂ ਵੇਲੇ ਇਹਨੇ। ਫੋਨ ਨੰਬਰ ਸਕਰੀਨ ਤੇ, ਜਮਾਂ ਜਾਇਜ਼ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।